ਕੇ ਜਰੀਵਾਲ ਸਾਹਿਬ ਵੀ ਤੇ ਭਗਵੰਤ ਮਾਨ ਜੀ ਵੀ ਦਾਵਾ ਇਹ ਕਰਦੇ ਆ ਕਿ ਅਸੀਂ ਸ਼ਹੀਦ ਦੇ ਆਜ਼ਮ ਸਰਦਾਰ ਭਗਤ ਸਿੰਘ ਦੀ ਸੋਚ ਦੇ ਉੱਤੇ ਪਹਿਰਾ ਦੇ। ਪਰ ਜਿਹੜੇ ਇਹਨਾਂ ਦੇ ਕੰਮ ਨੇ ਜਦੋਂ ਕੰਮਾਂ ਨੂੰ ਦੇਖਦੇ ਆ ਤੇ ਫਿਰ ਸਾਨੂੰ ਸ਼ਰਮ ਆਉਂਦੀ। ਨੌ ਵਾਰੀ ਕਿਸੇ ਮੁੱਖ ਮੰਤਰੀ ਨੂੰ ਸੰਮਣ ਆਏ ਹੋਣ ਤੇ ਉਹ ਡਰਦਾ ਪੇਸ਼ ਨਾ ਹੋਵੇ ਤੇ ਉਹਦਾ ਵਕੀਲ ਅਦਾਲਤ 'ਚ ਕਹੇ ਵੀ ਇਸ ਕਰਕੇ ਨਹੀਂ ਪੇਸ਼ ਹੋ ਰਿਹਾ ਕਿ ਉਹਨੂੰ ਕਿਤੇ ਗ੍ਰਿਫਤਾਰੀ ਨਾ ਹੋ ਜੇ। ਕੀ ਹੈ ਸ਼ਹੀਦ ਦੇ ਆਜ਼ਮ ਭਗਤ ਸਿੰਘ ਦੀ ਸੋਚ ਹੈ ਬੈਤਾ ਭਗਵੰਤ ਮਾਨ ਜੀ ਨੂੰ ਕਹਿਣਾ ਚਾਹੁੰਦਾ ਵੀ ਐਦ ਕੀ ਹੁਣ ਪਰਸੋਂ 23 ਤਰੀਕ ਨੂੰ ਸ਼ਹੀਦ ਆਜ਼ਮ ਦਾ ਸ਼ਹੀਦੀ ਦਿਹਾੜਾ ਤੁਸੀਂ ਖਟਕਰ ਤਾ ਜਾਣਾ ਉੱਥੇ ਪ੍ਰਣ ਕਰਕੇ ਜਾਇਓ ਵੀ ਮੈਂ 24 ਤਰੀਕ ਨੂੰ ਫੜ ਕੇ ਤੇ ਆਪ ਇਹਨੂੰ ਈਡੀ ਦੇ ਸਾਹਮਣੇ ਪੇਸ਼ ਕਰਕੇ ਆਉਂ ਕਿਉਂਕਿ ਇਹਦੇ ਨਾਲ ਜੇ ਤੁਸੀਂ ਸੋਚ ਤੂੰ ਨਹੀਂ ਮੰਨਦੇ ਤੇ ਫਿਰ ਉਹਨਾਂ ਦਾ ਨਾਮ ਵਰਤਨ ਦੀ ਕਿ ਡੋੜਾ ਇਸ ਕਰਕੇ ਜਦੋਂ ਜਾਨ ਉਤੇ ਪ੍ਰਣ ਕਰਨ ਜਿਹੜਾ ਢਾਰਾ ਨਾ ਕੇ ਜਿਹੜਾ ਦੋ ਕੱਢਣ ਤੇ ਮੈਂ ਖਟਕਰ ਤਲਾ ਤੋ ਹੋ ਕੇ ਆਇਆ ਤੂੰ ਚੱਲ ਜੇ ਤੂੰ ਇਮਾਨਦਾਰ ਹੈ ਤੇ ਈਡੀ ਦੇ ਸਾਹਮਣੇ ਪੇਸ਼ ਹੋ ਆਪੇ ਪਤਾ ਲੱਗ ਜਾਊਗਾ ਸ਼ੇਦ ਆਜ਼ਮ ਦੇ ਜਿਹੜਾ ਸੋਚਦਾ ਧਾਰ ਨਹੀਂ ਹੋਣਾ ਉਹਦੀ ਸੋਚ ਨੂੰ ਫਾਲੋ ਕੀਤੇ ਬਿਨਾਂ ਕਿੱਦਾਂ ਤੁਸੀਂ ਕਲੀਮ ਕਰ ਸਕਦੇ ਸੋਚ ਤੁਹਾਡੀ 180 ਡਿਗਰੀ ਆਪੋਜੀਟ ਤੇ ਨਾਮ ਤੁਸੀਂ ਉਹਨਾਂ ਦਾ ਵਰਤਦੇ ਹੋ ਫੋਟੋ ਉਹਨਾਂ ਦੀ ਵਰਤਦੇ ਹੋ ਇਸ ਕਰਕੇ ਪਤਾ ਲੱਗ ਜਾਂਦਾ ਕਿ ਪ੍ਰਨ ਕਰਦੇ ਆ ਵੀ ਪੇਸ਼ ਹੋਣਾ ਹੈ ਕਿ ਨਹੀਂ ਹੋਣਾ ਸਰ ਸਿੱਧੂ ਮੂਸੇਵਾਲਾ ਦੇ ਪ੍ਰਵਾਰ ਦੇ ਵਿੱਚ ਜਿਹੜਾ ਹੈ ਬੱਚੇ ਨੇ ਜਨਮ ਲਿਆ ਲੇਕਿਨ ਬੜੀ ਇੱਕ ਕੰਟਰੋਵਰਸੀ ਜਿਹੜੀ ਹੋ ਰਹੀ ਹੈ ਸਰਕਾਰ ਦੇ ਵੱਲੋਂ ਪ੍ਰਸ਼ਾਸਨ ਦੇ ਵੱਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਇਲੈਗੈਲਿਟੀ ਹੈ ਇਹਦੇ ਵਿੱਚ ਇਹਦੇ ਬਾਰੇ ਸਰ ਕੀ ਕਹਿਣਾ ਚਾਹੁੰਦੇ ਹੋ ਦੇਖੋ ਪਹਿਲਾਂ ਹੀ ਜਿਹੜੀ ਪੰਜਾਬ ਸਰਕਾਰ ਹੈ ਇਹ ਸਿੱਧੂ ਮੂਸੇਵਾਲਾ ਦਾ ਜਿਹੜਾ ਕਤਲ ਹੋਇਆ ਸੀ ਉਹਦੇ ਵਿੱਚ ਸਾਜ਼ਿਸ਼ ਦੇ ਵਿੱਚ ਪਹਿਲੇ ਇਹਦੇ ਉਂਗਲਾ ਉੱਠ ਚੁੱਕਿਆ ਕਿਉਂਕਿ ਉਦੀ ਸਿਕਿਉਰਿਟੀ ਹਟਾਈ ਗਈ ਮੁੱਖ ਮੰਤਰੀ ਸਾਹਿਬ ਦੇ ਪੇਜ ਤੇ ਵੀ ਬਾਕੀ ਸਰਕਾਰ ਨੇ ਵੀ ਪ੍ਰਚਾਰ ਕੀਤਾ ਕਿ ਅਸੀਂ ਉਹਦੀ ਸਿਕਿਉਰਿਟੀ ਹਟਾਤੀ ਔਰ ਇਨਵੈਸਟੀਗੇਸ਼ਨ ਦੇ ਵਿੱਚ ਇਹ ਗੱਲ ਸਾਬਤ ਹੋ ਚੁੱਕੀ ਹੈ ਕਿ ਉਹਦੀ ਜਿਹੜੀ ਹੈ ਮੌਤੀ ਤਾਂ ਹੋਈ ਕਿ ਪਤਾ ਲੱਗਿਆ ਸੀ ਕਿ ਉਹਦੀ ਸਿਕਿਉਰਿਟੀ ਹਟਾਈ ਗਈ ਅੱਜ ਹੁਣ ਮੈਨੂੰ ਸਮਝ ਨਹੀਂ ਆਉਂਦੀ ਕਿ ਇੰਨੇ ਸਾਲਾਂ ਬਾਅਦ ਉਹ ਪਰਿਵਾਰ ਜਿੱਤੇ ਦੁੱਖਾਂ ਦਾ ਪਹਾੜ ਡਿੱਗਿਆ ਹੋਇਆ ਸੀ ਸਾਰੀ ਦੁਨੀਆ ਦੱਸ ਰਹੀ ਸੀ ਕਿ ਇਹਨਾਂ ਨੂੰ ਪਰਮਾਤਮਾ ਜਿਹੜਾ ਕਿਸੇ ਨਾ ਕਿਸੇ ਤਰੀਕੇ ਹੌਸਲਾ ਦਵੇ ਜੇ ਲੋਕਾਂ ਦੀਆਂ ਅਰਦਾਸਾਂ ਨੂੰ ਫਾਇਲ ਲੱਗਿਆ ਉਹਨਾਂ ਨੇ ਜਿਹੜੀਆਂ ਡਾਕਟਰੀ ਸਹੂਲਤਾਂ ਦਾ ਨਾਲ ਮਿਹਨਤ ਕਰਕੇ ਤੇ ਗੁਰੂ ਮਹਾਰਾਜ ਦੀ ਕਿਰਪਾ ਹੋਈ ਤੇ ਬੱਚੇ ਦੀ ਧਾਤ ਉਸ ਪਰਿਵਾਰ ਦੇ ਵਿੱਚ ਹੋਈ ਤੇ ਉਹਨਾਂ ਨੂੰ ਵਧਾਈ ਦੇਣ ਦੀ ਬਜਾਏ ਸਾਰਾ ਮੁਲਕ ਉਸ ਬੱਚੇ ਦੀ ਜਿਹੜਾ ਹੈਗਾ ਉਹ ਖੁਸ਼ੀਆਂ ਮਨਾ ਦੇ ਤੇ ਸਰਕਾਰ ਉਹਨਾਂ ਨੂੰ ਜਨੀਲ ਕਰਨ ਵਾਸਤੇ ਪੂਰੇ ਤੇ ਕੁਐਸਚਨ ਖੜੇ ਕਰ ਰਹੀ ਹੈ ਕਿ ਇਹ ਪ੍ਰੋਸੀਜਰ ਕਿਸ ਤਰ੍ਹਾਂ ਫਰਕ ਕੀਤਾ ਹੈ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਕਾਨੂੰਨ ਬਣ ਜਾਂਦੇ ਆ ਇਹ ਕਾਨੂੰਨ ਤਾਂ ਆਲਰੇਡੀ ਅਦਾਲਤਾਂ ਦੇ ਵਿੱਚ ਲੋਕਾਂ ਨੇ ਚੁਣੌਤੀਆਂ ਦਿੱਤੀਆਂ ਹੋਈਆਂ ਨੇ ਕਿ ਇਹ ਫੰਡਾਮੈਂਟਲ ਰਾਈਟ ਹੈ ਮਾਂ ਦਾ ਕਿ ਜੇ ਉਹ ਬੱਚਾ ਲੈਣਾ ਚਾਹੁੰਦੀ ਹੈ ਤੇ ਕੱਲੀ ਇੱਕ ਉਮਰ ਨਿਰਧਾਰਤ ਕਰਕੇ ਉਹਦਾ ਫੰਡਾਮੈਂਟਲ ਰਾਈਟ ਤੋਂ ਉਹਨੂੰ ਵਾਂਝਾ ਨਹੀਂ ਕੀਤਾ ਜਾ ਸਕਦਾ ਇਹਦੇ ਤੇ ਫਿਰ ਸਰਕਾਰ ਨੂੰ ਸੋਚਣਾ ਚਾਹੀਦਾ ਉਹਦੀ ਸਿਹਤ ਜ਼ਿਆਦਾ ਮੈਟਰ ਕਰਦੀ ਹੈ ਜੇ ਮਰੀ ਮੁੱਟੀ ਉਮਰ ਉਧਰ ਉਧਰ ਵੀ ਹਵੇ ਸੇਤ ਬੈਟਰਾ ਤੇ ਉਹਦਾ ਫੰਡਾਮੈਂਟਲ ਰਾਈਟ ਹੈ ਇਸ ਕਰਕੇ ਜਿਹੜੇ ਕੋਈ ਪ੍ਰੋਸੀਜਰਲ ਗੱਲਾਂ ਨੇ ਤੁਸੀਂ ਆਈਵੀਐਫ ਵਾਲੀ ਲੈਬ ਨੂੰ ਪੁੱਛ ਸਕਦੇ ਹੋ ਪਹਿਲੀ ਗੱਲ ਕਾਹਲੀ ਕਹਦੀ ਹੈ ਹੁਣ ਬੱਚੇ ਦਾ ਇਲਾਜ ਹੋਣਨ ਦਿਓ ਬਾਹ ਦਾ ਇਲਾਜ ਹੋਣਨ ਦਿਓ ਬੱਚੇ ਨੂੰ ਖੁਸ਼ੀਆਂ ਮਾਣਨ ਦਿਓ ਪਰਿਵਾਰ ਨੂੰ ਖੁਸ਼ੀਆਂ ਮਾਣਨ ਦਿਓ ਐਡੀ ਕਾਹਲੀ ਕਹਦੀ ਹੈ ਇਹ ਕੀ ਕਿਸੇ ਦਾ ਨੁਕਸਾਨ ਹੋ ਗਿਆ ਇੱਥੇ ਇਸ ਕਰਕੇ ਜਦੋਂ ਲੋੜ ਸੀ ਸਰਕਾਰ ਨੂੰ ਜਾਗਣ ਦੀ ਉਹਦਾ ਕਤਲ ਹੋਇਆ ਸੀ ਉਦੋਂ ਤਾਂ ਸਰਕਾਰ ਸੁੱਤੀ ਪਈ ਸੀ ਉਹਨਾਂ ਉਸ ਗੱਲ 'ਚ ਖੁਸ਼ੀਆਂ ਆ ਗਈਆਂ ਤੇ ਸਰਕਾਰ ਕੋਲ ਬਰਦਾਸ਼ਤ ਨਹੀਂ ਹੁੰਦੀ ਇਹ ਗੱਲਾਂ ਜਨਤਾ ਨੇ ਮaaf ਨਹੀਂ ਕਰਨੀਆਂ ਇਹਨਾਂ ਨੂੰ ਇਹਨਾਂ ਨੂੰ ਇਸ ਗੱਲ ਨੂੰ ਨੋਟ ਕਰ ਲੈਣਾ ਚਾਹੀਦਾ